ਤੁਸੀਂ ਤਸਵੀਰਾਂ ਜਿਹੜੀ ਸਾਂਝੀ ਕਰ ਰਹੇ ਆ, ਅੱਖਾਂ ਵਿੱਚੋਂ ਅਥਰੂ ਨੇ ਮਾਤਾ ਦੇ, ਕਿਉਂਕਿ ਇਸ ਉਮਰੇ ਮਾਤਾ ਨੂੰ ਸੁੱਖ ਚਾਹੀਦਾ ਸੀ, ਬਜ਼ੁਰਗ ਮਾਤਾ ਨੂੰ, ਪਰ ਅੱਜ ਦੁੱਖਾਂ ਦਾ ਪਹਾੜ ਟੁੱਟ ਗਿਆ ਇਸ ਮਾਂ ਤੇ। ਹੱਥ ਜੋੜ ਰਹੀ ਆ, ਅਪੀਲ ਕਰ ਰਹੀ ਆ ਵੀ ਉਸਦੀ ਧੀ ਦਾ ਇਲਾਜ ਕਰਾਇਆ ਜਾਵੇ। ਮਾਤਾ, ਹੋਇਆ ਕੀ ਆ ਬੇਟੀ ਨੂੰ ਤੇ ਕੀ ਨਾਂ ਆ ਬੇਟੀ ਦਾ?
ਬੇਟੀ ਦਾ ਨਾਮ ਬਲਜਿੰਦਰ ਕੌਰ ਹੈ। ਪਿੱਤੇ ਦਾ ਆਪਰੇਸ਼ਨ ਕਰਾਇਆ, ਉਹ ਫਿੱਟ ਨਹੀਂ ਬੈਠਾ।
ਮਾਤਾ ਵੀ ਦੱਸੋ ਵੀ ਤੁਹਾਡੀ ਉਮਰ ਕਿੰਨੀ ਆ? ਅਸੀਂ ਦੇਖਿਆ ਤੁਸੀਂ ਵੀ ਕਾਫੀ ਬਜ਼ੁਰਗ ਹੋ ਚੁੱਕੇ ਹੋ। ਕਿੰਨੀ ਤੁਹਾਡੀ ਉਮਰ ਆ ਤੇ ਕੀ ਹਾਲਾਤ ਕੀ ਨੇ ਤੁਹਾਡੇ ਘਰ ਦੇ?
ਹਾਲਾਤ ਬਹੁਤ ਮਾੜੇ ਸਾਡੇ ਘਰ ਦੇ। ਆਪੇ ਕਮਾਉਣਾ ਤੇ ਆਪੇ ਬਸ ਖਾਣਾ, ਕੀ ਕਰਨਾ ਇਹਦਾ।
ਪਤੀ ਸੁਰਜੀਤ ਸਿੰਘ 2012 ਚ ਮੌਤ ਹੋ ਜਾਂਦੀ ਆ ਅਤੇ ਫਿਰ 2018 ਚ ਜਸਪਾਲ ਸਿੰਘ ਦੀ, ਜਿਹੜਾ ਕਿ ਜਵਾਨ ਪੁੱਤਰ ਸੀ, ਉਸ ਦੀ ਮੌਤ ਹੋ ਜਾਂਦੀ ਹੈ। ਚਲੋ ਕੋਈ ਨਹੀਂ ਮਾਤਾ, ਚੁੱਪ ਕਰੋ, ਪਰਮਾਤਮਾ ਕਿਰਪਾ ਕਰੂਗਾ। ਤੁਹਾਡੀ ਧੀ ਦੇ ਇਲਾਜ ਵਾਸਤੇ ਦਾਨੀ ਸੱਜਣ ਬਹੁਤ ਬੈਠੇ ਨੇ, ਬੜੇ ਸਮਾਜ ਸੇਵੀ ਨੇ, ਕੋਈ ਨਾ ਕੋਈ ਜ਼ਰੂਰ ਅਗਾੜੀ ਆਊਗਾ, ਰੋਵੋ ਨਾ ਤੁਸੀਂ।
ਕੀ ਕਰਾਂ ਮੈਂ ਵੀ ਮੇਰਾ ਬੜੀ ਜਿਉਂਦੀ ਪਈ ਮੰਜੇ ਤੇ, ਮੈਂ ਤੇ ਕਿਤੇ ਕਮਲੀ ਹੋ ਗਈ ਰੋ ਰੋ ਕੇ ਵੀ ਕੀ ਕਰਾਂ ਇਹਦਾ, ਕਿੱਥੋਂ ਸਹਾਰਾ ਬਣਾ। ਹੱਥ ਅੱਡਣੇ ਤਾਂ ਹੀ ਪੈਸੇ ਦਾ ਪਿਓ ਹੁੰਦਾ ਨਾ, ਹੱਥ ਅੱਡਣੇ ਪੈਂਦੇ ਮੈਨੂੰ ਮੇਰਾ।
ਅਪੀਲ ਕੀ ਕਰਨਾ ਚਾਹੋਗੇ ਮਾਤਾ ਜੀ ਸਾਡੇ ਦਰਸ਼ਕਾਂ ਨੂੰ, ਜਿਹੜੇ ਰੱਬ ਨੂੰ ਸਰੋਤੇ ਨੇ, ਹਮੇਸ਼ਾ ਮਦਦ ਕਰਦੇ ਨੇ ਕਿਸੇ ਨਾ ਕਿਸੇ ਪਰਿਵਾਰ ਦੀ, ਸ਼ਾਇਦ ਤੁਹਾਡੀ ਵੀ ਮਦਦ ਕਰ ਦੇਣ, ਕੀ ਅਪੀਲ ਕਰਨਾ ਚਾਹੋਗੇ?
ਪੈਸਿਆਂ ਦੀ ਕਰਦੇ, ਕੋਈ ਦਵਾਈਆਂ ਦੀ ਕਰਦੇ, ਕੋਈ ਪੈਸਿਆਂ ਦੀ ਕਰਦੇ, ਜੋ ਕਾ ਕਿਸੇ ਕੋਲ ਹੈ ਤਾਂ ਸਹਾਇਤਾ ਹੁੰਦੀ ਕਰ ਦੇਣ ਮੇਰੀ।
ਤੁਸੀਂ ਇਹਨਾਂ ਦੇ ਗਵਾਂਢੀ ਹੋ ਤੇ ਕੀ ਹਾਲਾਤ ਕੀ ਨੇ ਇਹਨਾਂ ਦੇ? ਸ਼ੁਰੂ ਤੋਂ ਇਸ ਤਰ੍ਹਾਂ ਦੇ ਹਾਲਾਤ ਨੇ ਜਾਂ ਹੁਣ ਇਹਨਾਂ ਦੇ ਹਾਲਾਤ ਇਸ ਤਰ੍ਹਾਂ ਦੇ ਹੋਏ ਨੇ?
ਨਹੀਂ, ਹਾਲਾਤ ਤੇ ਸਰ ਇਹਨਾਂ ਦੇ ਪਹਿਲਾਂ ਤੋਂ ਹੀ ਖਰਾਬ ਨੇ, ਹੁਣ ਤਾਂ ਇਹਨਾਂ ਕੁਝ ਜ਼ਿਆਦਾ ਹੀ ਖਰਾਬ ਹੋ ਗਏ ਇਹਨਾਂ ਦੇ, ਕਿਉਂਕਿ ਗੁੜੀਆ ਦੇ ਬਿਮਾਰ ਪੈਣ ਨਾਲ ਇਹਨਾਂ ਦੀ ਕੰਡੀਸ਼ਨ ਜ਼ਿਆਦਾ ਹੀ ਘਰ ਦੀ ਹੋ ਗਈ ਖਰਾਬ। ਮਦਦ ਆਸ ਪੜੋਸ, ਰਿਸ਼ਤੇ ਵਾਲਿਆਂ ਨੇ ਕੀਤੀ ਹੈ ਕਿ ਜਿੰਨੀ ਕੁ ਉਹਨਾਂ ਨੇ ਹੋ ਸਕੀ ਹਰ ਮੈਂਬਰ ਨੇ ਕੀਤੀ ਹੈ। ਆਂਢ ਗੁਆਂਢ ਦਾ ਬਹੁਤ ਸਾਥ ਰਿਹਾ ਇਹਨਾਂ ਨੂੰ, ਪਰ ਹੁਣ ਦੇਖੋ ਜਦੋਂ 2.5-3 ਲੱਖ ਲੱਗ ਗਿਆ, ਆਂਢ ਗੁਆਂਢ ਜਾਂ ਰਿਸ਼ਤੇਦਾਰ ਵੀ ਇੰਨਾ ਨਹੀਂ ਕਰ ਸਕਦਾ ਕੋਈ ਵੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਗੁਰਬਖਸ਼ ਨਗਰ ਦੇ ਉਸ ਘਰ ਦੀਆਂ, ਜਿਸ ਘਰ ਵਿੱਚ ਜਵਾਨ ਧੀ ਜਿਹੜੀ ਕਿ ਇਲਾਜ ਖਣੋ ਅੱਜ ਜਿਹੜੀ ਕਿ ਉਸ ਦੀ ਜਿਹੜੀ ਆ ਬਜ਼ੁਰਗ ਮਾਤਾ ਆਪਣੀ ਧੀ ਦੇ ਇਲਾਜ ਵਾਸਤੇ ਤੁਹਾਡੇ ਅਗਾੜੀ ਹੱਥ ਜੋੜ ਰਹੀ ਆ ਕਿ ਉਸਦਾ ਧੀ ਦਾ ਇਲਾਜ ਕਰਾਇਆ ਜਾਵੇ, ਕਿਉਂਕਿ ਘਰ ਵਿੱਚ ਕਮਾਉਣ ਵਾਲਾ ਕੋਈ ਜਿਹੜਾ ਘਰ 'ਚ ਮਰਦ ਨਹੀਂ ਹੈਗਾ। ਉਹਨਾਂ ਦੇ ਪਿਤਾ ਦੀ ਮੌਤ ਹੋ ਚੁੱਕੀ ਆ ਅਤੇ ਇੱਕ ਭਰਾ ਦੀ ਮੌਤ ਹੋ ਚੁੱਕੀ ਆ। ਸਭ ਤੋਂ ਪਹਿਲਾਂ ਤਸਵੀਰਾਂ ਸਾਂਝੀ ਕਰਾਂਗੇ, ਘਰ ਦੇ ਕੀ ਹਾਲਾਤ ਨੇ। ਤੁਸੀਂ ਦੇਖ ਸਕਦੇ ਹੋ, ਬਾਲਿਆਂ ਵਾਲੀ ਛੱਤ ਆ ਅਤੇ ਇੱਕ ਥਾਂ ਤੋਂ ਜਿਹੜੀ ਛੱਤ ਹੈ ਬਿਲਕੁਲ ਟੁੱਟੀ ਹੋਈ ਆ, ਸਰੀਏ ਤੱਕ ਜਿਹੜੇ ਨੇ ਉਹ ਬਾਹਰ ਨਿਕਲੇ ਪਏ ਨੇ ਅਤੇ ਕਿਸੇ ਵਕਤ ਵੀ ਜਿਹੜਾ ਇਹ ਹਾਦਸਾ ਹੋ ਸਕਦਾ। ਇੱਕ ਛੋਟਾ ਜਿਹਾ ਬਰਾਂਡਾ, ਉਸ ਤੋਂ ਬਾਅਦ ਇਹ ਪਿੱਛੇ ਇੱਕ ਕਮਰਾ ਵਾ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਇਹ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਗੁਰਬਖਸ਼ ਨਗਰ ਉਸ ਇਲਾਕੇ ਦੀਆਂ, ਉਸ ਘਰ ਦੀਆਂ। ਮਾਤਾ ਜਸਬੀਰ ਕੌਰ, ਜਿਸ ਦੀ ਉਮਰ ਤਕਰੀਬਨ 70 ਸਾਲ ਦੇ ਕਰੀਬ ਆ, ਆਪਣੇ ਧੀ ਦੇ ਇਲਾਜ ਵਾਸਤੇ ਹੱਥ ਜੋੜ ਰਹੀ ਆ, ਅਪੀਲ ਕਰ ਰਹੀ ਆ ਵੀ ਉਸ ਦੀ ਧੀ ਦਾ ਇਲਾਜ ਕਰਾਇਆ ਜਾਵੇ, ਕਿਉਂਕਿ ਇੱਕ ਆਪਰੇਸ਼ਨ ਕਰਾਉਂਦੇ ਨੇ ਪੱਥਰੀ ਦਾ, ਪਰ ਉਹ ਆਪਰੇਸ਼ਨ ਜਿਹੜਾ ਵਾ ਸਹੀ ਨਾ ਹੋਣ ਕਰਕੇ ਤੁਸੀਂ ਦੇਖ ਸਕਦੇ ਹੋ ਬਜ਼ੁਰਗ ਮਾਤਾ ਜਿਹੜੀ ਕਿ ਹੱਥ ਜੋੜ ਰਹੀ ਆ ਅਤੇ ਜਿਹੜੇ ਇਲਾਜ ਵਾਸਤੇ ਜਿਹੜੀ ਕਿ ਆਪਣੇ ਬੇਨਤੀਆਂ ਕਰ ਰਹੀ ਆ। ਤੁਸੀਂ ਤਸਵੀਰਾਂ ਜਿਹੜੀ ਸਾਂਝੀ ਕਰ ਰਹੇ ਆ, ਅੱਖਾਂ ਵਿੱਚੋਂ ਅੱਥਰੂ ਨੇ ਮਾਤਾ ਦੇ, ਕਿਉਂਕਿ ਇਸ ਉਮਰੇ ਮਾਤਾ ਨੂੰ ਸੁੱਖ ਚਾਹੀਦਾ ਸੀ, ਬਜ਼ੁਰਗ ਮਾਤਾ ਨੂੰ, ਪਰ ਅੱਜ ਦੁੱਖਾਂ ਦਾ ਪਹਾੜ ਟੁੱਟ ਗਿਆ ਇਸ ਮਾਂ ਤੇ। ਗੱਲਬਾਤ ਵੀ ਕਰਾਂਗੇ ਸਾਂਝੀ ਇਸ ਮਾਂ ਦੇ ਨਾਲ। ਮਾਤਾ, ਹੋਇਆ ਕੀ ਆ ਬੇਟੀ ਨੂੰ ਤੇ ਕੀ ਨਾਂ ਆ ਬੇਟੀ ਦਾ?
ਬੇਟੀ ਦਾ ਨਾਮ ਬਲਜਿੰਦਰ ਕੌਰ ਹੈ। ਪਿੱਤੇ ਦਾ ਆਪਰੇਸ਼ਨ ਕਰਾਇਆ, ਉਹ ਫਿੱਟ ਨਹੀਂ ਬੈਠਾ। ਮੁੜ ਕੇ ਉਹਨਾਂ ਵੱਲੇ ਰੈਫਰ ਕਰ ਦਿੱਤਾ, ਵੱਲੇ ਵੀ ਕਾਫਾ ਪੈਸਾ ਲੱਗ ਗਿਆ।
ਮਾਤਾ, ਮੈਨੂੰ ਦੱਸੋ ਵੀ ਤੁਹਾਡੀ ਉਮਰ ਕਿੰਨੀ ਆ? ਅਸੀਂ ਦੇਖਿਆ ਤੁਸੀਂ ਵੀ ਕਾਫੀ ਬਜ਼ੁਰਗ ਹੋ ਚੁੱਕੇ ਹੋ। ਕਿੰਨੀ ਤੁਹਾਡੀ ਉਮਰ ਆ ਤੇ ਕੀ ਹਾਲਾਤ ਕੀ ਨੇ ਤੁਹਾਡੇ ਘਰ ਦੇ?
ਹਾਲਾਤ ਬਹੁਤ ਮਾੜੇ ਸਾਡੇ ਘਰ ਦੇ। ਆਪੇ ਕਮਾਉਣਾ ਤੇ ਆਪੇ ਬਸ ਖਾਣਾ, ਕੀ ਕਰਨਾ ਇਹਦਾ।
ਤੇ ਮਾਤਾ ਜੀ, ਮੈਨੂੰ ਦੱਸੋ ਵੀ ਹੁਣ ਫਿਰ ਰਿਸ਼ਤੇਦਾਰ ਭੈਣ ਭਰਾ ਕਹਿੰਦੇ ਹਮੇਸ਼ਾ ਖੜਦੇ ਨੇ ਮੁਸੀਬਤ 'ਚ, ਮਾੜੇ ਸਮੇਂ 'ਚ ਖੜਦੇ ਨੇ, ਤੁਹਾਡਾ ਕਿੰਨਾ ਕੁ ਸਾਥ ਦੇ ਰਹੇ ਨੇ?
ਮੇਰਾ ਵੀਰਾ ਦਿੱਤਾ, ਜਿੰਨਾ ਕੁ ਦਿੱਤਾ ਉਹਨਾਂ ਨੇ ਦੇ ਦਿੱਤਾ। ਹੁਣ ਸਾਰੇ ਕਹਿੰਦੇ ਵੀ ਸਾਡੇ ਹੱਥ ਖੜੇ ਹੋ ਗਏ, ਹੁਣ ਨਹੀਂ ਅਸੀਂ ਦੇ ਸਕਦੇ। ਹੁਣ
ਤੇ ਜੇਕਰ ਗੱਲ ਕਰੀਏ ਮਾਤਾ ਜੀ ਹਸਪਤਾਲਾਂ ਦੀ, ਕਿੰਨੇ ਕੁ ਹਸਪਤਾਲਾਂ 'ਚ ਧੀ ਦਾ ਇਲਾਜ ਚੱਲਿਆ ਸੀ, ਕਿੱਥੇ ਕਿੱਥੇ ਇਲਾਜ ਕਰਾਇਆ ਧੀ ਦਾ?
ਤੀਜੇ ਹਸਪਤਾਲ ਦੇ ਵਿੱਚ, ਤੀਜਾ ਹਸਪਤਾਲ ਜੇ ਹੁਣ।
ਠੀਕ ਹੈ।
ਹਾਂਜੀ।
ਤੇ ਮੈਨੂੰ ਇਸ ਮਾਤਾ ਅਸੀਂ ਦੇਖਿਆ ਘਰ 'ਚ ਕਮਾਉਣ ਵਾਲਾ ਕੋਈ ਆਦਮੀ ਹੈ ਨਹੀਂ ਆ। ਇਹਨਾਂ ਦੇ ਪਿਤਾ ਜੀ ਕਿੱਥੇ ਗਏ ਨੇ, ਭਰਾ ਕਿੱਥੇ ਚਲ ਗਿਆ ਵਾ, ਕੀ ਹਾਲਾਤ ਨੇ?
ਭਰਾ ਵੀ ਪੂਰਾ ਹੋ ਗਿਆ, ਪਿਤਾ ਵੀ ਪੂਰਾ ਹੋ ਗਿਆ। ਹੁਣ ਕੌਣ ਕਰੇ ਇਹਨਾਂ ਦੀ ਸਹਾਇਤਾ, ਕਿੱਥੋਂ ਹੋਵੇ ਸਾਡੀ? ਕੀ ਕਰਾਂ ਮੈਂ ਵੀ ਵੀਰਾ, ਬੜੀ ਜਿਉਂਦੀ ਪਈ ਮੰਜੇ ਤੇ, ਮੈਂ ਤਾਂ ਕਿਤੇ ਕਮਲੀ ਹੋ ਗਈ ਰੋ ਰੋ ਕੇ ਵੀ ਕੀ ਕਰਾਂ ਇਹਦਾ, ਕਿੱਥੋਂ ਸਹਾਰਾ ਬਣਾ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਇੱਕ ਬਜ਼ੁਰਗ ਮਾਂ ਆਪਣੀ ਧੀ ਦੇ ਇਲਾਜ ਵਾਸਤੇ ਕਿਸ ਤਰ੍ਹਾਂ ਦੇ ਹਾਲਾਤ ਨੇ, ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਹੈ ਵੀ ਉਸਦੀ ਧੀ ਦਾ ਇਲਾਜ ਕਰਾਇਆ ਜਾਵੇ, ਉਸਦੀ ਧੀ ਨੂੰ ਬਚਾਇਆ ਜਾਵੇ, ਕਿਉਂਕਿ ਬਜ਼ੁਰਗ ਹੋ ਚੁੱਕੇ ਨੇ। ਅੱਖਾਂ ਤੁਸੀਂ ਦੇਖ ਸਕਦੇ ਹੋ, ਅੱਖਾਂ ਨਰਮ ਹੋ ਗਈਆਂ ਨੇ, ਅੱਖਾਂ 'ਚੋਂ ਅੱਥਰੂ ਆ ਰਹੇ ਨੇ ਆਪਣੀ ਧੀ ਦੇ ਵਾਸਤੇ, ਕਿਉਂਕਿ ਇੱਕ ਧੀ ਹੀ ਸਿਰਫ ਸਹਾਰਾ ਬਣੀ ਸੀ ਮਾਂ ਦੀ। ਜੇਕਰ ਧੀ ਨੂੰ ਕੁਛ ਹੋ, ਰੱਬ ਨਾ ਕਰੇ ਕੁਛ ਹੋ ਜਾਂਦਾ ਤੇ ਮਾਤਾ ਦਾ ਕੀ ਬਣੂਗਾ। ਪਤੀ ਸੁਰਜੀਤ ਸਿੰਘ 2012 'ਚ ਮੌਤ ਹੋ ਜਾਂਦੀ ਆ ਅਤੇ ਫਿਰ 2018 'ਚ ਜਸਪਾਲ ਸਿੰਘ ਦੀ ਜਿਹੜਾ ਕਿ ਜਵਾਨ ਪੁੱਤਰ ਸੀ, ਉਸ ਦੀ ਮੌਤ ਹੋ ਜਾਂਦੀ ਹੈ। ਚਲੋ ਕੋਈ ਨਹੀਂ ਮਾਤਾ, ਚੁੱਪ ਕਰੋ, ਪਰਮਾਤਮਾ ਕਿਰਪਾ ਕਰੂਗਾ। ਤੁਹਾਡੀ ਧੀ ਦੇ ਇਲਾਜ ਵਾਸਤੇ ਦਾਨੀ ਸੱਜਣ ਬਹੁਤ ਬੈਠੇ ਨੇ, ਬੜੇ ਸਮਾਜ ਸੇਵੀ ਨੇ, ਕੋਈ ਨਾ ਕੋਈ ਜ਼ਰੂਰ ਅਗਾੜੀ ਆਊਗਾ। ਰੋਵੋ ਨਾ ਤੁਸੀਂ, ਮਨ ਨਾ ਹੌਲਾ ਕਰੋ। ਤੁਸੀਂ ਦੇਖ ਸਕਦੇ ਹੋ ਦਰਸ਼ਕੋ ਕੀ ਹਾਲਾਤ ਨੇ, ਇੱਕ ਬੇਬਸ ਮਾਂ ਰੋ ਰੋ ਕੇ ਆਪਣੀ ਧੀ ਦੇ ਅਗਾੜੀ ਫਰਿਆਦ ਕਰ ਰਹੀ ਹੈ ਤੁਹਾਡੇ ਅਗਾੜੀ ਵੀ ਉਹਦਾ ਧੀ ਦਾ ਇਲਾਜ ਕਰਾਇਆ ਜਾਵੇ, ਕਿਉਂਕਿ ਬਜ਼ੁਰਗ ਮਾਂ ਆ, 70 ਸਾਲ ਉਮਰ ਹੋ ਚੁੱਕੀ ਆ, ਘਰ 'ਚ ਸਹਾਰਾ ਸੀ ਇੱਕ ਮਾਤਾ ਦਾ, ਉਹ ਧੀ, ਅੱਜ ਧੀ ਵੀ ਜਿਹੜੀ ਮੰਜੇ ਤੇ ਆ। ਤੇ ਮਾਂ ਜਦੋਂ ਹਸਪਤਾਲ 'ਚ ਦੇਖਦੀ ਆ ਧੀ ਨੂੰ ਮੰਜੇ ਤੇ ਪਈ ਨੂੰ, ਉਦੋਂ ਫਿਰ ਤੁਹਾਡੇ ਤੇ ਕੀ ਬੀਤਦੀ ਆ?
ਰੋਨੀ ਆ ਕੀ ਕਰਨੀ ਇੱਕ ਮੇਰਾ ਰੋਨੀ ਵੀ ਕਦੋਂ ਪੁੱਤ ਤੂੰ ਉੱਠ ਕੇ ਮੰਜੇ ਤੋਂ ਤੁਰੇਂਗੀ, ਕਦੋਂ ਮੇਰਾ ਕਦੋਂ ਆਪਣੇ ਘਰ ਜਾਏਗੀ, ਮੇਰੇ ਕੋਲ ਕਿੱਦਾਂ ਬਵਾਂਗੇ ਮਾਵਾਂ ਧੀਆਂ ਰਲ ਕੇ। ਉਹ ਕਹਿੰਦੀ ਮਾਂ ਮੈਨੂੰ ਘਰ ਲੈ ਜਾ, ਮੈਂ ਘਰ ਲੈ ਜਾ ਮੈਨੂੰ।
ਮਤਲਬ ਕਿੰਨਾ ਕੁ ਸੁੱਖ ਸੀ ਤੁਹਾਨੂੰ ਧੀ ਦਾ, ਕਿੰਨਾ ਕੁ ਸਹਾਰਾ ਸੀ ਤੁਹਾਨੂੰ ਉਸ ਧੀ ਦਾ? ਕਦੀ ਤੁਹਾਨੂੰ ਕੰਮ ਕਰਨ ਦਿੱਤਾ ਸੀ, ਕਦੀ ਤੁਹਾਨੂੰ ਦੁੱਖ ਤਕਲੀਫ ਹੋਣ ਦਿੱਤਾ ਸੀ ਇਸ ਧੀ ਨੇ ਕਦੀ?
ਅਸੀਂ ਮੇਰਾ ਰਲ ਕੇ ਕੰਮ ਮਾੜਾ ਮੋਟਾ ਕਰ ਲਿਆ ਤੇ ਕੀ ਕਰਨਾ ਹੈ।
ਪਰ ਕੀ ਲੱਗਦਾ ਨਹੀਂ ਮਾਤਾ, ਅੱਜ ਜੇ ਇਹਨਾਂ ਦਾ ਪਿਤਾ ਹੁੰਦਾ ਸ਼ਾਇਦ ਸੁਰਜੀਤ ਸਿੰਘ, ਤੇ ਅੱਜ ਇਸ ਤੇ ਆਪਣੀ ਧੀ ਦਾ ਇਲਾਜ ਕਰਾਉਂਦਾ, ਅੱਜ ਇਸ ਤਰ੍ਹਾਂ ਤੁਹਾਨੂੰ ਰੋ ਰੋ ਕੇ ਲੋਕਾਂ ਅਗਾੜੀ ਫਰਿਆਦ ਨਾ ਕਰਨੀ ਪੈਂਦੀ, ਅੱਜ ਲੋਕਾਂ ਅਗਾੜੀ ਹੱਥ ਨਾ ਅੱਡਣੇ ਪੈਂਦੇ ਆ।
ਹੱਥ ਅੱਡਣੇ ਤਾਂ ਹੀ ਪੈਂਦੇ, ਉਹਦਾ ਪਿਓ ਹੁੰਦਾ ਨਾ, ਹੱਥ ਅੱਡਣੇ ਪੈਂਦੇ ਮੈਨੂੰ ਮੇਰਾ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਉਮਰੇ ਆਰਾਮ ਕਰਨਾ ਚਾਹੀਦਾ ਸੀ ਮਾਤਾ ਨੂੰ, ਜਿਹੜੀ ਉਮਰੇ ਸੁੱਖ ਲੈਣਾ ਚਾਹੀਦਾ ਸੀ, ਪਰ ਲੱਗਦਾ ਸੁੱਖ ਇਸ ਮਾਂ ਦੇ ਕਰਮਾਂ 'ਚ ਹੈ ਨਹੀਂ ਆ, ਕਿਉਂਕਿ ਪਹਿਲਾਂ ਪਤੀ ਦੀ ਮੌਤ ਹੋ ਜਾਂਦੀ ਆ, ਫਿਰ ਜਵਾਨ ਪੁੱਤ ਦੀ 2018 'ਚ ਜਸਪਾਲ ਦੀ ਮੌਤ ਹੋ ਜਾਂਦੀ ਆ, ਤੇ ਅੱਜ ਜਵਾਨ ਧੀ ਜਿਹੜੀ ਕਿ ਉਹ ਹਸਪਤਾਲ ਵਿੱਚ ਆ ਇਲਾਜ ਖਣੋ, ਪਰਿਵਾਰ ਕੋਲ ਇੰਨੇ ਪੈਸੇ ਨਹੀਂ ਹੈਗੇ ਵੀ ਇਲਾਜ ਕਰਾਇਆ ਜਾਵੇ ਆਪਣੀ ਧੀ ਦਾ। ਤੇ ਮੈਨੂੰ ਇਹ ਦੱਸ ਮਾਤਾ, ਜਵਾਨ ਪੁੱਤ ਦੀ ਕਿੰਨੀ ਕੁ ਯਾਦ ਆਉਂਦੀ ਆ? ਅੱਜ ਸ਼ਾਇਦ ਜਸਪਾਲ ਹੁੰਦਾ ਤੇ ਆਪਣੀ ਭੈਣ ਦਾ ਇਲਾਜ ਕਰਾਉਂਦਾ।
ਲੋਕੀ ਕਹਿੰਦੇ ਬਾਹਰ, ਲੋਕੀ ਕਹਿੰਦੇ ਬਾਹਰ ਫੋਟੋ ਲਾ ਦੇ, ਮੈਂ ਕਿਹਾ ਮੈਂ ਨੀ ਆਪਣੇ ਪੁੱਤ ਦੀ ਬਾਹਰ ਫੋਟੋ ਲਾਉਣੀ, ਮੈਂ ਆਪਣੇ ਸਾਹਮਣੇ ਰੱਖਣੀ ਆਪਣੇ ਪੁੱਤ ਦੀ ਫੋਟੋ। ਕਈ ਲੋਕੀ ਅੰਦਰ ਅੰਦਰ ਰੱਖੀ ਦੀ ਮੌਤ ਹੋਈ ਜਿਹਦੀ ਫੋਟੋ ਹੋਵੇ ਬਾਹਰ ਆ, ਮੈਂ ਕਿਹਾ ਨਾ, ਮੈਂ ਆਪਣੇ ਪੁੱਤ ਦੀ ਫੋਟੋ ਆਪਣੇ ਅੰਦਰ ਹੀ ਲਾਉਣੀ ਹੈ, ਮੈਂ ਨੀ ਬਾਹਰ ਕੱਢਣਾ ਇਹਨੂੰ।
ਕਿ ਲੱਗਦਾ ਵੀ ਮਾਂ ਵਾਸਤੇ ਉਹਦਾ ਪੁੱਤ ਜਿਹੜਾ ਉਹ ਸਦਾ ਜੀਂਦਾ ਰਹਿੰਦਾ ਵਾ, ਉਹ ਕਦੀ ਨਹੀਂ ਮਰਦਾ। ਅੱਜ ਜਸਪਾਲ ਦੀਆਂ ਕਿੰਨੀ ਕੁ ਯਾਦਾਂ ਆਉਂਦੀਆਂ ਨੇ ਜਸਪਾਲ ਦੀਆਂ?
ਬੜੀਆਂ ਮੈਨੂੰ ਬੜੀਆਂ ਯਾਦਾਂ ਆਉਂਦੀਆਂ।
ਬਹੁਤ ਆਉਂਦੀਆਂ।
ਕੀ ਲੱਗਦਾ ਮਾਂ ਜਸਪਾਲ ਹੁੰਦਾ ਤੇ ਸ਼ਾਇਦ ਆਪਣੀ ਭੈਣ ਨੂੰ ਇਸ ਤਰ੍ਹਾਂ ਇਲਾਜ ਕਰਾਉਣ ਨਾ ਜਾਣ ਦਿੰਦਾ ਜਾਂ ਇਲਾਜ ਇੱਕ ਭੈਣ ਦਾ ਕਰਾਉਂਦਾ, ਕਿਉਂਕਿ ਅੱਜ ਭੈਣ ਮੰਜੇ ਤੇ ਪਈ ਆ। ਕਿ ਲੱਗਦਾ ਸੀ ਭੈਣ ਭਰਾਵਾਂ ਦਾ ਕਹਿੰਦੇ ਪਿਆਰ ਬੜਾ ਹੁੰਦਾ ਤੇ ਹਮੇਸ਼ਾ ਭੈਣ ਭਰਾ ਇੱਕ ਦੂਜੇ ਦੇ ਸੁੱਖ ਦੁੱਖ 'ਚ ਖੜਦੇ ਨੇ ਆ ਕੇ।
ਬੜਾ ਪਿਆਰ ਹੀ ਭੈਣ ਭਰਾ ਹੁੰਦਾ, ਬਹੁਤ ਹੀ, ਇੱਕ ਦੂਜੇ ਬਗੈਰ ਰਹਿੰਦੇ ਨਹੀਂ।
ਤੇ ਮੈਨੂੰ ਇਸ ਮਾਤਾ ਜੀ, ਸਰਕਾਰ ਤੇ ਦੱਸਦੀ ਆ ਵੀ ਗਰੀਬਾਂ ਦੀ ਕਣਕ ਦੇ ਦਿੱਤੀ ਜਾਂਦੀ ਆ, ਗਰੀਬਾਂ ਨੂੰ 2 ਰੁਪਏ ਕਿਲੋ ਕਣਕ ਮਿਲਦੀ ਆ। ਉਹਨਾਂ ਦੇ ਇਲਾਜ ਵਾਸਤੇ ਕਹਿੰਦੇ ਕਿ 5 ਲੱਖ ਦਾ ਕਾਰਡ ਬਣਦਾ ਜਿਸ ਤੇ ਇਲਾਜ ਕਰਾਇਆ ਜਾਂਦਾ।
ਸਾਨੂੰ ਕੁਛ ਨਹੀਂ ਮਿਲਦਾ।
ਤੁਹਾਡਾ ਕਿਸ ਤਰ੍ਹਾਂ ਦਾ ਕੋਈ ਕਾਰਡ ਨਹੀਂ ਬਣਿਆ ਕੋਈ?
ਨਾ, ਕੋਈ ਨਹੀਂ ਬਣਿਆ ਕਾਰਡ ਮੇਰਾ, ਕੋਈ ਨਹੀਂ ਬਣਿਆ ਸਾਡਾ ਕਾਰਡ, ਕੋਈ ਵੀ ਨਹੀਂ।
ਕੋਈ ਤੁਹਾਨੂੰ ਕਣਕ ਨਹੀਂ ਮਿਲਦੀ?
ਨਾ।
ਨਹੀਂ, ਸਰਕਾਰ ਵੱਲੋਂ ਜਿਹੜੀ ਇਹ 2 ਰੁਪਏ ਕਿਲੋ ਕਣਕ, ਕੋਈ ਨਹੀਂ ਤੁਹਾਨੂੰ ਸਰਕਾਰੀ ਸਹਾਇਤਾ ਕਿਸੇ ਤਰ੍ਹਾਂ ਦੀ ਮਿਲਦੀ ਨਹੀਂ ਹੈ?
ਕੁਛ ਨਹੀਂ। ਨਾ ਨਾ, ਕੁਛ ਨਹੀਂ ਮਿਲਦਾ ਸਾਨੂੰ, ਨਹੀਂ ਮਿਲਦੀ ਕਣਕ, ਨਾ ਸਾਨੂੰ ਕੁਛ ਮਿਲਦਾ, ਸਹਾਇਤਾ ਮਿਲਦੀ ਹੈ।
ਤੇ ਅਸੀਂ ਦੇਖਿਆ ਮਾਤਾ ਜੀ, ਹਾਲਾਤ ਵੀ ਤੁਹਾਡੇ ਘਰ ਦੇ ਬਹੁਤੇ ਵਧੀਆ ਨਹੀਂ ਆ, ਛੱਤ ਵੀ ਬਾਲਿਆਂ ਵਾਲੀ ਆ, ਪਤਾ ਨਹੀਂ ਕਿਹੜੇ ਵੇਲੇ ਛੱਤ ਡਿੱਗ ਸਕਦੀ ਆ, ਕਿਹੜੇ ਵੇਲੇ ਛੱਤ ਜਦੋਂ ਬਰਸਾਤ ਹੁੰਦੀ ਆ ਉਦੋਂ ਫਿਰ ਕਿਸ ਤਰ੍ਹਾਂ ਰਾਤ ਗੁਜ਼ਾਰਦੇ ਹੋ?
ਉੱਥੇ ਗੁਜ਼ਾਰਦੇ ਮੋਮ ਜਮੇ ਪਾ ਪਾ ਗੁਜ਼ਾਰਾ ਕਰਦੇ, ਕੀ ਕਰੀਏ? ਮੋਮ ਜਮਾ ਜਿੱਥੋਂ ਚੋਂਦਾ ਉੱਥੇ ਭਾਂਡਾ ਰੱਖ ਦਈਦਾ, ਕਿਤੇ ਬਾਲਟੀ ਰੱਖਦੀ, ਕਿਤੇ ਪਰਾਤ ਰੱਖਦੀ, ਕਿਤੇ ਪਤੀਲਾ ਰੱਖ ਦਿੱਤਾ।
ਮਾਤਾ, ਮੈਨੂੰ ਪਤਾ ਲੱਗਾ ਕਹਿੰਦੇ ਵੀ ਜਦੋਂ ਧੀ ਦਾ ਆਪਰੇਸ਼ਨ ਕਰਾਇਆ ਸੀ, ਕਹਿੰਦੇ ਵਿੱਚੋਂ ਪੱਸ ਨਿਕਲਣ ਲੱਗ ਪਈ ਸੀ, ਇੰਨੀ ਕੁ ਸਮੈਲ ਆਉਣ ਲੱਗ ਪਈ ਸੀ, ਕਹਿੰਦੇ ਆਂਢ ਗੁਆਂਢ ਲੋਕੀ ਵੀ ਬੜੇ ਤੰਗ ਆ ਗਏ ਸੀ।
ਬੜੇ ਬੜੇ
ਕਿਹੜੇ ਹਾਲਾਤ 'ਚ ਧੀ ਦਾ ਇਲਾਜ ਕਰਾਉਣ ਸੀ?
ਇਸੇ 'ਚ ਵੀ ਪੱਸ ਬਹੁਤ ਪੈ ਗਈ ਉਹਦੇ ਅੰਦਰ। ਇੱਕ ਦਿਨ ਆਂਦੀ, ਮੰਮੀ ਮੈਨੂੰ ਦੇ ਥੈਲੀ ਗਰਮ ਕਰਕੇ ਤੇ ਮੇਰੇ ਪੀੜ ਹੁੰਦੀ। ਮੈਂ ਦਿੱਤੀ ਥੈਲੀ, ਜਾਂਦੀ, ਹਾਏ ਮੰਮੀ ਆ ਗਈ ਬਣ ਗਿਆ ਮੇਰੇ ਨਾਲ, ਮੇਰੇ ਥੱਲੇ ਪਾਣੀ ਕਿੱਥੋਂ ਆ ਗਿਆ? ਮੈਂ ਕਿੱਥੋਂ ਪਾਣੀ ਆ ਗਿਆ? ਉਹ ਮੈਂ ਥੈਲੀ ਗਰਮ ਕਰਕੇ ਦਿੱਤੀ, ਛੇਕ ਨਿਕਲਿਆ ਵਾ। ਮੈਂ ਉੱਠੀ, ਦਵਾ ਦਵ ਕੱਪੜੇ ਰੱਖੇ ਥੱਲੇ, ਇੰਨਾ ਕੱਪੜਾ ਇੰਨਾ ਉਸੇ ਵੇਲੇ ਭਿੱਜੇ, ਮੈਂ ਬਾਹਰ ਸੁੱਟ ਮਾਰ, ਕੁਛ ਮੈਂ ਪਾਈ ਜਾਵਾਂ, ਬੋਰੀ ਸੁੱਟੀ ਜਾਵਾਂ, ਕੁਛ ਮੈਂ ਧੋ ਧੋ ਰੱਖੀ ਜਾਵਾਂ। ਕਿੱਥੋਂ ਵਿਛਾਊਂਗੀ ਇੰਨੇ ਕੱਪੜੇ ਦੇ ਥੱਲੇ, ਕਿੱਥੋਂ ਵਿਛਾਊਂ ਇੰਨੇ ਕੱਪੜੇ? ਫਿਰ ਮੋਮ ਜਾਮਾ ਵਿਛਾਇਆ, ਕਦੀ ਨਿੱਕਾ ਵਿਛਾ, ਕਦੀ ਵੱਡਾ ਮੋਮ ਜਾਮਾ ਵਿਛਾ, ਮੋਮੇ ਵਿਛਾ ਵਿਛਾ ਕੇ ਮੁੜ ਕੇ ਮੈਂ ਤਾਂ ਬੜਾ ਵਿਰਾਹ ਕੀਤਾ, ਬੜਾ ਕੀਤਾ ਹਾਰ ਕੇ।
ਕੀ ਲੱਗਦਾ ਨਹੀਂ ਮਾਤਾ ਜੀ, ਦੁੱਖਾਂ ਦਾ ਪਹਾੜ ਮੈਨੂੰ ਲੱਗਦਾ ਤੁਹਾਡੇ ਤੇ ਟੁੱਟ ਗਿਆ, ਕਿਉਂਕਿ ਇੱਕ ਇੱਕ ਕਰਕੇ ਦੁੱਖ ਜਿਹੜੇ ਨੇ ਤੁਹਾਡੀ ਝੋਲੀ ਪੈਂਦੇ ਗਏ ਨੇ।
ਬੜਾ
ਪਹਿਲਾਂ ਪਤੀ ਦੀ ਮੌਤ ਹੋ ਜਾਂਦੀ ਆ, ਫਿਰ ਜਵਾਨ ਪੁੱਤ ਚਲ ਜਾਂਦਾ 2018 ਚ, ਹੁਣ ਧੀ ਜਿਹੜੀ ਆ ਉਹ ਮੰਜੇ ਤੇ ਪੈ ਗਈ ਆ।
ਬੜਾ। ਹਾਂਜੀ, ਉਹ ਮੰਜੇ 'ਤੇ ਪਈ ਆ, ਕਦੋਂ ਮੰਜੇ ਤੋਂ ਉੱਠੂਗੀ, ਕਦੋਂ ਕਿਤੇ ਕੰਮ ਕਰਨ ਲੱਗੂ, ਕਦੋਂ ਕਿਤੇ ਹੋਊਗਾ ਉਹਦਾ, ਕਦੋਂ ਅਸੀਂ ਮਾਵਾਂ ਧੀਆਂ ਘਰ ਬਵਾਂ, ਕਦੋਂ ਕਿਤੇ ਕਿੱਥੋਂ ਹੋਣੀ ਆ।
ਪਰ ਮਾਤਾ ਜੀ, ਗੱਲ ਕਰੀਏ, ਧੀ ਜਦੋਂ ਵਿਆਹੁੰਦਾ ਮਾਂ ਪਿਓ ਤੇ ਸ਼ਾਇਦ ਦਾ ਸੋਚਦਾ ਵੀ ਅੱਜ ਸਾਡੀ ਧੀ ਸੁੱਖਾਂ 'ਚ ਆ, ਆਪਣੇ ਸਹੁਰੇ ਘਰ ਜਾਊਗੀ ਤੇ ਜ਼ਿੰਦਗੀ ਵਧੀਆ ਬੀਤੂਗੀ। ਤੁਸੀਂ ਇਸ ਤਰ੍ਹਾਂ ਦੇ ਸੁਪਨੇ ਲਏ ਸੀ ਆਪਣੀ ਧੀ ਵਾਸਤੇ?
ਮੈਂ ਤਾਂ ਸੁਪਨੇ ਲਏ ਸੀ ਵੀ ਆਪਣੇ ਘਰ ਗਈ, ਮੈਨੂੰ ਕੀ ਪਤਾ ਮੇਰੇ ਘਰ ਆ ਕੇ ਬਹਿ ਜਾਣੀ ਆ। ਮੈਨੂੰ ਕੀ ਪਤਾ ਸੀ ਮੇਰੇ ਘਰ ਬੂਹੇ ਬਹਿ ਜਾਣੀ ਆ ਕੇ।
ਮੈਨੂੰ ਨਹੀਂ ਵੀਰਾ ਪਤਾ ਹੈ ਚਾਹੀਦਾ।
ਕੀ ਲੱਗਦਾ ਨਹੀਂ ਮਾਤਾ ਜੀ, ਇਸ ਉਮਰੇ ਤੁਹਾਨੂੰ ਸੁੱਖ ਮਿਲਣਾ ਚਾਹੀਦਾ ਸੀ, ਪਰ ਸੁੱਖ ਕਰਮਾਂ 'ਚ ਨਹੀਂ ਰਿਹਾ। ਉਹ ਮੈਨੂੰ ਲੱਗਦਾ ਸੇਵਾ ਅੱਜ ਤੁਸੀਂ ਧੀ ਦੀ ਫਿਰ ਦੁਬਾਰਾ ਤੋਂ ਕਰਨ ਲੱਗ ਪਏ ਹੋ। ਧੀਆਂ ਪੁੱਤ ਕਹਿੰਦੇ ਵੀ ਇਸ ਉਮਰੇ ਮਾਂ ਬਾਪ ਨੂੰ ਸੁੱਖ ਦਿੰਦੇ ਨੇ, ਪਰ ਮੈਨੂੰ ਲੱਗਦਾ ਤੁਹਾਡੇ ਕਰਮਾਂ 'ਚ ਸੁੱਖ ਨਹੀਂ ਹੈਗਾ।
ਕਰਮਾਂ 'ਚ ਸੁੱਖ ਆਇਆ ਹੀ ਨਹੀਂ, ਆਇਆ ਹੀ ਨਹੀਂ ਵੀਰਾ। ਸੁੱਖ ਕਰਮਾਂ 'ਚ ਆਇਆ ਹੁੰਦਾ ਤੇ ਇੱਥੋਂ ਤੱਕ ਨੌਬਤ ਕਿਉਂ ਪੜਦੀ, ਕਿਉਂ ਨਹੀਂ ਪੜਦੀ ਨੌਬਤ ਇੱਥੋਂ ਤੱਕ ਮੇਰੀ। ਹਾਏ, ਮੈਂ
ਅਪੀਲ ਕੀ ਕਰਨਾ ਚਾਹੋਗੇ ਮਾਤਾ ਜੀ ਸਾਡੇ ਦਰਸ਼ਕਾਂ ਨੂੰ, ਜਿਹੜੇ ਰੱਬ ਨੂੰ ਸਰੋਤੇ ਨੇ, ਹਮੇਸ਼ਾ ਮਦਦ ਕਰਦੇ ਨੇ ਕਿਸੇ ਨਾ ਕਿਸੇ ਪਰਿਵਾਰ ਦੀ, ਸ਼ਾਇਦ ਤੁਹਾਡੀ ਵੀ ਮਦਦ ਕਰ ਦੇਣ, ਕੀ ਅਪੀਲ ਕਰਨਾ ਚਾਹੋਗੇ?
ਕੋਈ ਦਵਾਈਆਂ ਦੀ ਕਰਦੇ, ਕੋਈ ਪੈਸਿਆਂ ਦੀ ਕਰਦੇ, ਕੋਈ ਦਵਾਈਆਂ ਦੀ ਕਰਦੇ, ਕੋਈ ਪੈਸਿਆਂ ਦੀ ਕਰਦੇ, ਜੋ ਕਾ ਕਿਸੇ ਕੋਲ ਹੈ ਤਾਂ ਸਹਾਇਤਾ ਹੁੰਦੀ ਕਰ ਦੇਣ ਮੇਰੀ। ਮੈਂ ਤੇ ਇੰਨੀ ਕਰ ਸਕਦੀ ਵੀਰਾ, ਹੋਰ ਕੀ ਕਹਿ ਸਕਦੀ ਹਾਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਜਸਬੀਰ ਕੌਰ ਮਾਤਾ ਜੀ, ਜਿਸ ਦੀ ਉਮਰ 65-70 ਸਾਲ ਆ, ਆਪਣੀ ਜਵਾਨ ਧੀ ਦੇ ਇਲਾਜ ਵਾਸਤੇ ਤੁਹਾਡੇ ਅਗਾੜੀ ਹੱਥ ਜੋੜ ਰਹੀ ਹੈ, ਕਿਉਂਕਿ ਆਪਰੇਸ਼ਨ ਕਰਵਾਇਆ ਸੀ, ਆਪਰੇਸ਼ਨ ਸ਼ਾਇਦ ਨਹੀਂ ਠੀਕ ਹੋਇਆ ਜਾਂ ਕਿਸ ਤਰ੍ਹਾਂ ਦੇ ਹਾਲਾਤ ਨੇ, ਉਸ ਤੋਂ ਬਾਅਦ ਪਸ ਪੈਣੀ ਸ਼ੁਰੂ ਹੋ ਗਈ ਸਰੀਰ ਵਿੱਚ। ਅੱਜ ਦੂਸਰੇ, ਉਸ ਤੋਂ ਬਾਅਦ ਤੀਸਰੇ ਹਸਪਤਾਲ ਵਿੱਚ ਦਾਖਲ ਕਰਾਇਆ। ਘਰ 'ਚ ਕਮਾਉਣ ਵਾਲਾ ਕੋਈ ਨਹੀਂ ਹੈਗਾ, ਦੋਵੇਂ ਮਾਵਾਂ ਧੀਆਂ ਨੇ, ਪਰ ਤੁਹਾਡੇ ਸਾਥ ਦੀ ਲੋੜ ਆ। ਬਜ਼ੁਰਗ ਮਾਤਾ ਗੁਰਦੁਆਰਾ ਸਾਹਿਬ ਵਿੱਚ ਕੰਮ ਕਰਕੇ 200 ਰੁਪਇਆ ਦਿਹਾੜੀ ਲੈ ਕੇ ਫਿਰ ਜਾ ਕੇ ਕਿਤੇ ਘਰ ਦਾ ਗੁਜ਼ਾਰਾ ਚੱਲਦਾ। ਤੇ ਮਾਤਾ, ਫਿਰ ਕਿੰਨਾ ਚਿਰ ਹੋ ਗਿਆ ਗੁਰਦੁਆਰਾ ਸਾਹਿਬ 'ਚ ਕੰਮ ਕਰਦਿਆਂ ਤੁਹਾਨੂੰ?
ਮੈਨੂੰ ਹੋ ਗਏ 5 ਸਾਲ ਕਰਦੀ, 5 ਸਾਲ।
ਹੈਂ? ਤੇ ਮੈਨੂੰ ਇਹ ਦੱਸੋ ਵੀ 200 ਰੁਪਏ ਰੋਜ਼ ਕੰਮ ਚੱਲਦਾ ਕਿ ਜਾਂ ਫਿਰ ਹਫ਼ਤੇ 'ਚ ਕਦੀ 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 ਕੰਮ ਚੱਲਦਾ?
ਨਹੀਂ ਨਹੀਂ, ਕਦੀ ਤੇ ਹੇਠਾਂ ਤੇ ਉੱਪਰ ਹੀ ਆ ਜਾਂਦਾ, ਪ੍ਰੋਗਰਾਮ ਆ ਜਾਂਦੇ ਨੇ, ਕੋਈ ਭੋਗ ਦਾ ਆ ਗਿਆ, ਕਦੀ ਕਿਤੇ ਭੋਗਾਂ ਦਾ ਜ਼ਿਆਦਾ ਆਉਂਦਾ ਇੱਥੇ ਘਰ, 200 ਰੁਪਈਆ ਦਿੰਦੇ ਨੇ।
ਤੇ ਮੈਨੂੰ ਇਸ ਮਾਤਾ 200 ਰੁਪਏ ਥੋੜ੍ਹਾ ਨਹੀਂ ਲੱਗਦਾ ਵੀ ਅੱਜ ਦੇ ਜ਼ਮਾਨੇ 'ਚ 200 ਰੁਪਇਆ ਕੀ ਹੁੰਦਾ? ਤੇ ਕੰਮ ਕੀ ਕਰਦੇ ਹੋ 200 ਰੁਪਏ 'ਚ?
ਮੈਂ ਭਾਂਡਿਆਂ ਦੀ ਸੇਵਾ ਕਰਦੀ ਹਾਂ।
ਭਾਂਡੇ ਮਾਂਜਦੇ ਹੋ?
ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਮਾਤਾ ਜੀ, ਆਪਣੇ ਹੱਥ ਜ਼ਰੂਰ ਵਿਖਾਇਓ, ਹੱਥ ਵਿਖਾਇਓ ਆਪਣੇ। ਤੁਸੀਂ ਦੇਖ ਸਕਦੇ ਹੋ ਇਹ ਹੱਥ ਭਾਂਡੇ ਮਾਂਜ ਮਾਂਜ ਕੇ ਮੈਨੂੰ ਲੱਗਦਾ ਹੱਥਾਂ ਦੀਆਂ ਲਕੀਰਾਂ ਤੱਕ ਇਹਨਾਂ ਦੀਆਂ ਘਸ ਗਈਆਂ ਨੇ। ਕੀ ਹਾਲਾਤ ਨੇ ਹੋ ਗਏ ਨੇ ਕੀ ਮਾਤਾ, ਲੱਗਦਾ ਨਹੀਂ ਹੱਥਾਂ ਦੀਆਂ ਕਿਸਮਤ ਦੀਆਂ ਲਕੀਰਾਂ ਕਹਿੰਦੇ ਆ ਘਸ ਗਈਆਂ ਹੁੰਦਾ ਇਹ? ਹੂੰ
ਕੱਸ ਗਈਆਂ ਵੀਰਾ, ਭਾਂਡੇ ਮਾਂਜ ਕੇ ਖਾਲਾ ਹੀ ਬੜਾ, ਵੱਡੇ ਵੱਡੇ ਪਤੀਲੇ ਮਾਂਜਣੇ, ਥਾਲੀਆਂ, ਗਲਾਸ ਮਾਂਜਣੇ।
ਹੂੰ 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 ਕੀ ਲੱਗਦਾ ਨਹੀਂ ਮਾਤਾ ਸਾਰੀ ਉਮਰ ਸੁੱਖ ਨਹੀਂ ਪਾਇਆ, ਜੋ ਵਿਆਹੇ ਗਏ ਇਸੇ ਤਰ੍ਹਾਂ ਹੀ ਦੁੱਖਾਂ 'ਚ ਚੱਲਦੀ ਸਾਰੀ ਜ਼ਿੰਦਗੀ ਲੰਘ ਗਈ ਹੈ?
ਦੁੱਖਾਂ 'ਚ ਹੀ ਕੱਢਿਆ ਜੀ, ਦੁੱਖਾਂ 'ਚ, ਦੁੱਖਾਂ 'ਚ ਹੀ ਕੱਢਿਆ ਵੀਰਾ।
ਹੂੰ ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਅੱਜ ਬਹੁਤ ਮਨ ਭਰਿਆ ਸਾਡਾ ਬਈ ਇਸ ਹਾਲਾਤ ਦੇਖ ਕੇ, ਕਿਉਂਕਿ ਜਦੋਂ ਕਿਸੇ ਘਰ 'ਚ ਕਹਿੰਦੇ ਘਰ 'ਚ ਕਮਾਉਣ ਵਾਲਾ ਕੋਈ ਮਰਦ ਨਾ ਹੋਵੇ, ਉਸ ਘਰ ਦੇ ਕਹਿੰਦੇ ਭਾਂਡੇ ਤੱਕ ਵਿਕਦੇ ਨੇ। ਮਾਵਾਂ ਧੀਆਂ ਨੇ ਬੜੀ ਮਿਹਨਤ ਕੀਤੀ ਕਰਦੇ ਨੇ। ਮਾਤਾ ਜੀ 200 ਰੁਪਇਆ ਗੁਰਦੁਆਰਾ ਸਾਹਿਬ ਵਿੱਚ ਭਾਂਡੇ ਮਾਂਜਣ ਦੀ ਸੇਵਾ ਕਰਦੇ ਨੇ, ਭਾਂਡੇ ਮਾਂਜ ਕੇ ਫਿਰ 200 ਰੁਪਏ ਲੈਂਦੇ ਨੇ ਅਤੇ ਫਿਰ ਜਾ ਕੇ ਘਰ ਦਾ ਕਿਤੇ ਗੁਜ਼ਾਰਾ ਚੱਲਦਾ। ਪਰ ਧੀ ਮੰਜੇ 'ਤੇ ਪੈ ਜਾਂਦੀ ਹੈ, ਘਰ ਦੇ ਇਲਾਜ ਵਾਸਤੇ, ਧੀ ਦੇ ਇਲਾਜ ਵਾਸਤੇ ਅੱਜ ਮਾਤਾ ਤੁਹਾਡੇ ਅਗਾੜੀ ਹੱਥ ਜੋੜ ਰਹੀ ਹੈ। ਜਿੰਨੇ ਜੋਗੀ ਤਿਲ ਫੁੱਲ ਸੇਵਾ ਹੁੰਦੀ ਆ ਜ਼ਰੂਰ ਕਰਿਓ ਇਸ ਮਾਂ ਦੀ, ਕਿਉਂਕਿ ਧੀ ਦਾ ਇਲਾਜ ਜਿਹੜਾ ਬਹੁਤ ਮਹਿੰਗਾ ਹੋ ਰਿਹਾ।
ਕਿਉਂਕਿ ਇੰਨਾ ਪਰਿਵਾਰ ਜਿਹੜਾ ਉਹ ਪੈਸੇ ਨਹੀਂ ਅਫੋਰਡ ਕਰ ਸਕਦਾ। ਮਾਤਾ, ਕਿੰਨੇ ਕੁ ਰੋਜ਼ ਦੇ ਪੈਸੇ ਲੱਗ ਰਹੇ ਨੇ? ਡਾਕਟਰ ਦੱਸਦੇ ਨੇ ਕਿੰਨੇ ਕੁ ਲੱਗਣ ਦੇ ਰੋਜ਼ ਦੇ ਪੈਸੇ?
5।
5-10 ਹਜ਼ਾਰ। ਤੇ ਫਿਰ ਇਹਨੇ ਕਿੱਥੋਂ ਹੁਣ ਅਰੇਂਜਮੈਂਟ ਕਰਾਂਗੇ ਪੈਸਿਆਂ ਦਾ? 5-10 ਹਜ਼ਾਰ ਕਿੱਥੋਂ ਦੇਵਾਂਗੇ ਹੁਣ ਫਿਰ?
ਹੁਣ ਕਿੱਥੋਂ ਦੇਣੇ ਵੀਰਾ, ਅਸੀਂ ਕਿੱਥੋਂ ਦੇਣੇ ਆ? ਹੁਣ ਜਿਹੜੇ ਅੱਗੇ ਦੇ ਰਿਸ਼ਤੇਦਾਰ ਸਾਰੇ ਸੇਵਾ ਕਰਦੇ, ਹੁਣ ਰਿਸ਼ਤੇਦਾਰ ਵੀ ਸਾਥ ਛੱਡੀ ਜਾਂਦੇ ਨੇ, ਗਲੀ ਗੁਆਂਢ ਨੇ ਦਿੱਤਾ ਹੀ ਕੁਛ। ਹੱਥ ਜੋੜ, ਹੱਥ ਜੋੜ।
ਤੇ ਮਾਤਾ ਜੀ, ਦੱਸਿਆ ਨਹੀਂ ਡਾਕਟਰ ਨੂੰ ਤੁਸੀਂ, ਡਾਕਟਰ ਸਾਹਿਬ ਦੱਸਿਆ ਨਹੀਂ ਵੀ ਘਰ ਦੇ ਹਾਲਾਤ ਕੀ ਨੇ, ਘਰ 'ਚ ਕਮਾਉਣ ਵਾਲਾ ਕੋਈ ਹੈ ਨਹੀਂ ਆ?
ਬੇਨਤੀ ਆ, ਮੇਰੀ ਸਹਾਇਤਾ ਕੀਤੀ ਜਾਵੇ ਵੀਰਾ, ਮੇਰੀ ਜਿੰਨੀ ਹੈਲਪ ਹੁੰਦੀ ਕਿ ਕੋਈ ਦਵਾਈ ਦੀ ਕੋਈ ਕਰ ਦੇ, ਕੋਈ ਪੈਸਿਆਂ ਦੀ ਕਰ ਦੇਵੇ। ਹਾਂ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਇਸ ਉਮਰੇ, ਬਜ਼ੁਰਗ ਉਮਰੇ, ਮੈਂ ਕਹਿ ਸਕਦਾ ਵੀ ਬੁਢਾਪੇ ਵਿੱਚ ਵੀ ਮਾਤਾ ਨੂੰ ਆਪਣੇ ਧੀਆਂ ਵਾਸਤੇ, ਧੀ ਵਾਸਤੇ ਹੱਥ ਜੋੜਨੇ ਪੈਂਦੇ ਨੇ। ਸਾਡੇ ਵੀ ਦਰਸ਼ਕਾਂ ਨੂੰ ਅਪੀਲ ਆ, ਜਿੰਨੀ ਕੋਈ ਤਿਲ ਫੁੱਲ ਸੇਵਾ ਕਰ ਸਕਦਾ ਜ਼ਰੂਰ ਕਰਿਓ, ਕਿਉਂਕਿ ਸ਼ਾਇਦ ਤੁਹਾਡੇ ਤਿਲ ਫੁੱਲ ਸੇਵਾ ਦੇ ਨਾਲ ਹੀ ਮਾਤਾ ਦੀ ਜਿਹੜੀ ਧੀ ਆ ਬਲਜਿੰਦਰ ਕੌਰ, ਉਹ ਬਚ ਜੇ। ਦਰਸ਼ਕਾਂ ਨੂੰ ਅਪੀਲ ਆ, ਸੇਵਾ ਜ਼ਰੂਰ ਕਰਿਓ ਜਿੰਨਾ ਕੁ ਕਰ ਸਕਦਾ ਸੀ। ਕਿਸੇ ਨੂੰ ਫੋਨ ਨਹੀਂ ਕਰਦੇ ਤੇ ਸ਼ੇਅਰ ਜ਼ਰੂਰ ਕਰ ਦਿਓ ਖਬਰ, ਸ਼ਾਇਦ ਤੁਹਾਡੇ ਇੱਕ ਸ਼ੇਅਰ ਦੇ ਨਾਲ ਇਸ ਮਾਂ ਦੀ ਧੀ ਜਿਹੜੀ ਉਹ ਬਚ ਜੇ। ਤੇ ਹੁਣ ਗੱਲਬਾਤ ਕਰਾਂਗੇ ਜਿਹੜੇ ਲਾਗੇ ਦੇ ਗੁਆਂਢੀ, ਜਿਹੜੀ ਭੈਣ ਸਾਨੂੰ ਇੱਥੇ ਲੈ ਕੇ ਆਈ ਇਸ ਪਰਿਵਾਰ ਦੇ ਨਾਲ, ਉਹਨਾਂ ਨੂੰ ਪੁੱਛਦੇ ਹਾਂ ਸਾਰੇ ਘਰ ਦੇ ਹਾਲਾਤ ਬਾਰੇ। ਭੈਣੇ, ਕੀ ਨਾਂ ਤੁਹਾਡਾ?
ਮੇਰਾ ਨਾਮ ਵੀਨਾ ਜੀ।
ਵੀਨਾ ਜੀ, ਤੁਸੀਂ ਇਹਨਾਂ ਦੇ ਗੁਆਂਢੀ ਹੋ ਤੇ ਕੀ ਹਾਲਾਤ ਕੀ ਨੇ ਇਹਨਾਂ ਦੇ? ਸ਼ੁਰੂ ਤੋਂ ਇਸ ਤਰ੍ਹਾਂ ਦੇ ਹਾਲਾਤ ਨੇ ਜਾਂ ਹੁਣ ਇਹਨਾਂ ਦੇ ਹਾਲਾਤ ਇਸ ਤਰ੍ਹਾਂ ਦੇ ਹੋਏ ਨੇ?
ਨਹੀਂ, ਹਾਲਾਤ ਤੇ ਸਾਰੇ ਇਹਨਾਂ ਦੇ ਪਹਿਲਾਂ ਤੋਂ ਹੀ ਖਰਾਬ ਨੇ, ਹੁਣ ਤਾਂ ਇਹਨਾਂ ਕੁਛ ਜ਼ਿਆਦਾ ਹੀ ਖਰਾਬ ਹੋ ਗਏ ਇਹਨਾਂ ਦੇ, ਕਿਉਂਕਿ ਗੁੜੀਆ ਦੇ ਬਿਮਾਰ ਪੈਣ ਨਾਲ ਇਹਨਾਂ ਦੀ ਕੰਡੀਸ਼ਨ ਜ਼ਿਆਦਾ ਹੀ ਘਰ ਦੀ ਹੋ ਗਈ ਖਰਾਬ, ਕਿਉਂਕਿ ਉਹਨਾਂ ਦਾ ਟਰੀਟਮੈਂਟ ਹੀ ਬਹੁਤ ਮਤਲਬ ਪਸ ਪੈਣ ਨਾਲ ਉਹਨਾਂ ਦਾ ਜ਼ਿਆਦਾ ਹੀ ਹੈ, ਇਨਫੈਕਸ਼ਨ ਬਹੁਤ ਅੰਦਰ ਫੈਲ ਗਈ ਹੈ। ਉਹਦੇ ਨਾਲ ਇਹਦੇ ਜ਼ਿਆਦਾ ਹੋਲ ਵਗੈਰਾ ਹੋ ਕੇ ਪਾਣੀ ਨਿਕਲ ਰਿਹਾ ਸੀ ਪਸ ਦਾ, ਇਨਫੈਕਸ਼ਨ ਸਾਰੀ ਬੋਡੀ 'ਚ ਜਾ ਰਹੀ ਇਹਦੀ।
ਮੈਨੂੰ ਦੱਸੋ ਵੀ ਇਲਾਜ ਕਿੱਥੋਂ ਕਿੱਥੋਂ ਕਰਾਇਆ ਹੈ, ਕਿੰਨੇ ਹਸਪਤਾਲਾਂ ਇਲਾਜ ਕਰਾ ਚੁੱਕੇ ਨੇ, ਤੇ ਜੇਕਰ ਪੈਸਿਆਂ ਦੀ ਗੱਲ ਕਰੀਏ ਕਿੰਨੇ ਕੁ ਪੈਸੇ ਹੁਣ ਤੱਕ ਲੱਗ ਗਏ ਨੇ, ਤੇ ਫਿਰ ਮਦਦ ਕਿਹਨੇ ਕੀਤੀ ਇਸ ਪਰਿਵਾਰ ਦੀ ਇੰਨੀ ਪੈਸਿਆਂ ਦੀ?
ਦੇਖੋ ਜੀ, 2.5-3 ਲੱਖ ਦਾ ਲੱਗ ਗਿਆ ਜੇ। ਮਦਦ ਆਸ ਪੜੋਸ ਰਿਸ਼ਤੇ ਵਾਲਿਆਂ ਨੇ ਕੀਤੀ ਹੈ ਕਿ ਜਿੰਨੀ ਕੁ ਉਹਨਾਂ ਨੇ ਹੋ ਸਕੀ ਹਰ ਮੈਂਬਰ ਨੇ ਕੀਤੀ ਹੈ। ਆਂਢ ਗੁਆਂਢ ਦਾ ਬਹੁਤ ਸਾਥ ਰਿਹਾ ਇਹਨਾਂ ਨੂੰ। ਪਰ ਹੁਣ ਦੇਖੋ ਜਦੋਂ 2.5-3 ਲੱਖ ਲੱਗ ਗਿਆ, ਆਂਢ ਗੁਆਂਢ ਜਾਂ ਰਿਸ਼ਤੇਦਾਰ ਵੀ ਇੰਨਾ ਨਹੀਂ ਕਰ ਸਕਦਾ ਕੋਈ ਵੀ। ਜਿੰਨੀ ਕਿਸੇ ਦੀ ਮਦਦ ਹੋਈ ਹੈ, ਕੋਈ 10 20 ਜਿਸ ਤਰ੍ਹਾਂ ਵੀ ਕਿਸੇ ਦੀ ਹੋਈ, ਸਾਰਿਆਂ ਨੇ ਕੀਤੀ ਆਪਣੇ ਵੱਲੋਂ ਕੋਸ਼ਿਸ਼। ਹਾਂਜੀ।
ਮੈਨੂੰ ਦੱਸੋ ਵੀ ਘਰ 'ਚ ਅਸੀਂ ਦੇਖਿਆ ਕਮਾਉਣ ਵਾਲਾ ਕੋਈ ਨਹੀਂ ਹੈਗਾ, ਕੋਈ ਆਦਮੀ ਨਹੀਂ ਘਰ 'ਚ ਹੈਗਾ, ਤੇ ਫਿਰ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਇਹਨਾਂ ਦਾ?
ਬਜ਼ੁਰਗ ਮਾਤਾ ਜੀ ਨੇ ਜਸਬੀਰ ਕੌਰ ਜੀ, ਇਹ ਗੁਰਦੁਆਰੇ 'ਚ ਸੇਵਾ ਕਰਦੇ ਨੇ ਭਾਂਡਿਆਂ ਦੀ। ਉੱਥੋਂ ਇਹਨਾਂ ਨੂੰ ਜੋ ਸੇਵਾ ਮਿਲਦੀ ਹੈ, ਰੋਟੀ ਪਾਣੀ ਲੰਗਰ ਪਾਣੀ ਮਿਲਦਾ, ਉਹ ਨਾਲ ਗੁਜ਼ਾਰਾ ਕਰ ਲੈਂਦੇ ਆ। ਜੋ ਪੈਸਾ ਧੇਲਾ 100-200 ਮਿਲਦਾ, ਉਹਨਾਂ ਘਰ ਦੇ ਬਾਕੀ ਖਰਚੇ ਤੋਰਦੇ ਜੀ।
ਤੇ ਇਹਨਾਂ ਦਾ ਤੁਸੀਂ ਐਡਰੈਸ ਕੋਈ ਪਤਾ ਦੱਸ ਦਿਓ, ਜੇਕਰ ਕਿਸੇ ਨੇ ਮਦਦ ਕਰਨੀ ਹੋਵੇ, ਭੈਣ ਭਰਾ ਨੇ ਆ ਕੇ, ਕੋਈ ਕਿਸੇ ਦਾਨੀ ਸੱਜਣ ਨੇ ਕਿੱਥੇ ਮਦਦ ਕਰ ਸਕਦਾ, ਕੀ ਐਡਰੈਸ ਕੀ ਹੈ, ਪਤਾ ਜ਼ਰੂਰ ਸਾਂਝਾ ਕਰ ਦਿਓ ਉਹਨਾਂ ਦਾ।
ਇਹਨਾਂ ਦਾ ਗੁਰਬਖਸ਼ ਨਗਰ ਨੀਵੀਂ ਆਬਾਦੀ, ਪੂੜੀਆਂ ਵਾਲੀ ਗਲੀ 'ਚ ਇਹਨਾਂ ਦਾ ਘਰ, ਜਸਬੀਰ ਕੌਰ ਇਹਨਾਂ ਦੇ ਨਾਮ ਜੇ ਤੇ ਬੇਟੀ ਦਾ ਨਾਮ ਬਲਜਿੰਦਰ ਕੌਰ ਜੇ ਇਹਨਾਂ ਦੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਜਿਨ੍ਹਾਂ ਨੇ ਪਤਾ ਜ਼ਰੂਰ ਦੱਸ ਦਿੱਤਾ ਵਾ। ਜੇਕਰ ਕਿਸੇ ਦਾਨੀ ਸੱਜਣ ਨੇ, ਕਿਸੇ ਸਮਾਜ ਸੇਵੀ ਨੇ ਕੋਈ ਮਦਦ ਕਰਨੀ ਹੋਵੇ ਤੇ ਸਿੱਧੀ ਆ ਕੇ ਇਸ ਮਾਤਾ ਦੀ ਮਦਦ ਕਰਿਓ, ਕਿਉਂਕਿ ਮਾਤਾ ਨੂੰ ਤੁਹਾਡੇ ਸਾਥ ਦੀ ਲੋੜ ਹੈ, ਤੁਹਾਡੇ ਮਦਦ ਦੀ ਲੋੜ ਆ। ਜਿੰਨੀ ਤਿਲ ਫੁੱਲ ਸੇਵਾ ਕਰ ਸਕਦੇ ਜ਼ਰੂਰ ਕਰਿਓ, ਕਿਉਂਕਿ ਅੱਜ ਇਲਾਜ ਕੋਲੋਂ ਮਾਤਾ ਦੀ ਚੀਜ਼ ਜਿਹੜੀ ਆ ਉਹ ਤੁਹਾਡੇ ਇਲਾਜ ਦੀ ਲੋੜ ਆ, ਸੇਵਾ ਦੀ ਲੋੜ ਆ, ਕਿਉਂਕਿ ਰੋ ਰੋ ਕੇ ਜਿਹੜੀ ਆ ਇਸ ਬਜ਼ੁਰਗ ਮਾਂ ਆਪਣੇ ਧੀ ਵਾਸਤੇ ਹੱਥ ਜੋੜ ਰਹੀ ਆ ਵੀ ਉਸਦੀ ਧੀ ਦਾ ਇਲਾਜ ਕਰਾਇਆ ਜਾਵੇ। ਪਰ ਇਸ ਕਰਕੇ ਸੇਵਾ ਜਿੰਨੀ ਕਰ ਸਕਦੇ ਹੋ ਤਿਲ ਫੁੱਲ ਜਿਸ ਤਰ੍ਹਾਂ ਚਾਹੇ ਕੋਈ ਦਵਾਈਆਂ ਦੀ ਸੇਵਾ ਕਰਦੇ, ਕੋਈ ਪੈਸਿਆਂ ਦੀ ਸੇਵਾ ਕਰਦੇ, ਤੇ ਜ਼ਰੂਰ ਸੇਵਾ ਕਰਿਓ। ਸਾਡੀ ਦਾਨੀ ਸੱਜਣਾ ਅਪੀਲ ਆ, NRI ਵੀਰਾਂ ਨੂੰ ਅਪੀਲ ਆ, ਵੱਧ ਚੜ੍ਹ ਕੇ ਇਸ ਮਦਦ ਕਰਿਓ ਤਾਂ ਜੋ ਕਿ ਇਸ ਧੀ ਬਲਜਿੰਦਰ ਕੌਰ ਜਿਹੜੀ ਠੀਕ ਹੋ ਕੇ ਆਪਣੀ ਮਾਂ ਦੇ ਕੋਲ ਵਾਪਸ ਆ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।